ਪਿੰਡ ਬਦਿਆਲਾ, ਜਿਲਾ ਬਠਿੰਡਾ, ਕੁਲਦੀਪ ਦੇ ਘਰੇ ਪੁੱਜੇ ਆ ਬਾਈ ਦੇ। ਦੂਜਾ ਸੂਆ ਸੂੰਦੀ ਹੈ ਝੋਟੀ, 6 ਦਿਨ ਕੱਢਦੀ ਆ। ਚੰਗਾ ਮੋਟਾ ਥਣ ਲੱਗਿਆ, ਚਵਾਈ ਵਾਲਾ, ਮੁੱਠੀ ਵਾਲਾ। ਨੇੜਿਓਂ ਸਿੰਗ ਮੋੜਿਆ। ਪਹਿਲੇ ਸੂਏ ਦਾ ਦੁੱਧ ਰਿਕਾਰਡ 11 ਲੀਟਰ ਆ। ਪਿੱਠ ਪੁੜਾ, ਲੈਗ ਸਕੋਰ ਬਹੁਤ ਚੌੜੀ ਆ ਗਈ। ਜੇ ਤੁਹਾਨੂੰ ਮੈਂ ਇਹਦੀਆਂ ਬਰੀਕੀਆਂ ਦੱਸਾਂ ਨਾ, ਮੋਹਰਾ ਨਸਲ ਦੀਆਂ ਸਾਰੀਆਂ ਨਿਸ਼ਾਨੀਆਂ ਲਗਭਗ ਪੂਰੀਆਂ ਕਰਦੀ ਹੈ। ਚੰਗੇ ਦੁੱਧ ਰਿਕਾਰਡ ਤੇ ਚੱਲੀ ਹੋਈ ਹੈ। ਬਾਕੀ ਸਾਰਾ ਇਹਦਾ ਡਾਟਾ ਆਪਾਂ ਕੁਲਦੀਪ ਤੋਂ ਲੈਨੇ ਆ। ਕੁਲਦੀਪ, ਕੀ ਹਾਲ ਆ ਬਾਈ?
ਠੀਕ ਆ ਵੀਰੇ, ਵਧੀਆ।
ਹੋਰ ਠੀਕ ਠਾਕ?
ਠੀਕ ਠਾਕ।
ਕੰਮ ਕਾਰ ਵਧੀਆ ਚੱਲਦਾ ਬਾਈ?
ਹਾਂ ਹਾਂ, ਵਧੀਆ ਵੀਰੇ।
ਠੀਕ ਹੈ, ਤੇ ਵੀਡੀਓ ਦਾ ਰਿਸਪੌਂਸ ਕਿੱਦਾਂ ਮਿਲਦਾ ਬਾਈ?
ਪੂਰਾ ਵਧੀਆ ਮਿਲਦਾ ਬਾਈ।
ਠੀਕ ਹੈ, ਧੰਨਵਾਦ ਬਾਈ ਜੀ ਤੁਹਾਡੇ ਵੀ। ਕੁਲਦੀਪ।
ਹਾਂਜੀ।
ਆ ਜਿਹੜਾ ਕੋਕਾ ਪੀਸ ਹੈ ਨਾ ਨਗ, ਕਰਮ ਵਾਲੀ ਚੰਗੀ ਹੈ।
ਹਾਂਜੀ ਵੀਰੇ। ਹਾਂਜੀ।
ਰੱਬ ਇਹਨੂੰ ਹੋਰ ਵੀ ਸੁੰਦਰ ਬਣਾਵੇ। ਕੀ ਰਿਕਾਰਡ ਹੈ ਇਹਦਾ?
ਇਹ ਪਹਿਲਾ ਸੂਏ ਬਾਈ ਸੂਈ ਵੀ ਆ, ਦੂਜੇ ਸੂਏ ਨੇ ਸੂਣਾ, ਗੱਭਣ ਆ ਦੂਜੇ ਸੂਏ ਲਈ।
ਠੀਕ ਹੈ ਬਾਈ।
ਪਹਿਲੇ ਸੂਏ ਬਾਈ ਇਹਦਾ 11 ਕਿਲੋ ਦੁੱਧ ਜਮਾ ਚੋਇਆ ਪਿਆ ਠੰਡਾ।
ਜਮਾ ਤਸੱਲੀ ਠੀਕ ਹੈ ਬਾਈ।
ਜਮਾ ਤਸੱਲੀ ਵਾਲਾ ਵੀਰੇ। ਤੇ ਹਫਤੇ ਦੀ ਕੱਚੀ ਆ ਮੈਂ ਨਾ।
ਠੀਕ ਹੈ, ਹਫਤੇ ਦੀ ਕੱਚੀ ਹੈ।
ਹਾਂ।
ਗੱਲ ਕਰੀਏ ਵੀ ਘਰ ਦੀ ਹੈਗੀ ਬਾਈ ਇਹ?
ਨਹੀਂ ਨਹੀਂ ਬਾਈ, ਵਪਾਰ ਦਾ ਕੰਮ ਆਪਾਂ ਸੇਲ ਪਰਚੇਜ ਦਾ, ਲਈ ਵੀ ਆ।
ਠੀਕ ਹੈ, ਸਹਿਦੀ ਵਾਲੇ ਘਰੋਂ ਲਈ?
ਜਮਾ ਸਹਿਤੀ ਵਾਲੇ ਘਰੋਂ ਲਈ ਆ ਬਾਈ, ਉਹਨਾਂ ਦਾ ਠੰਡਾ ਤੇ ਲੇਵਾ ਜਮਾ ਵੀਰੇ, ਜਮਾ ਧੁੰਨੀ ਤੋਂ ਲੈ ਕੇ ਤੇ ਸੂ ਤੱਕ ਲਾਉਂਦੀ ਆ, ਹਜੇ ਹੈ ਕੱਚੀ ਆ।
ਹਾਂ ਓਏ ਜਸਨ, ਦੇਖ ਯਾਰ, ਥੱਲਿਓਂ ਥੱਲਿਓਂ ਨਾ ਕਰਮ ਵਾਲੀ ਦੇਖ ਲਓ, ਲਿਓਟੀ ਬਾ ਕਮਾਲ ਲੱਗੀ ਹੋਈ ਹੈ। ਢਿੱਲਾਂ ਢੁੱਲਾਂ ਇਹਦਾ ਪਈਆਂ ਕਰਮ ਵਾਲੀ ਦੇ, ਦਿਨ ਵੀ ਕੱਢਦੀ ਐ। ਧੁੰਨ ਤੋਂ ਲਾ ਕੇ ਸੂ ਤੱਕ ਲੇਵਾ ਆਉਂਦੀ ਹੁੰਦੀ ਆ। ਗਾੜੀ ਗੂੜੀ ਆ ਦੇਖ ਲਓ, ਆਪ ਹੀ ਮਾਰ ਲਓ ਨਿਗਾਹ। ਊਂ ਵੀ ਸ਼ੌਕੀਨ ਆ ਗਈ। ਕੁਲਦੀਪ।
ਹਾਂਜੀ।
ਤਿਆਰੀ ਚੰਗੀ ਕਰਦੀ ਹੁੰਦੀ ਐ।
ਹਾਂ ਹਾਂ ਵੀਰੇ, ਪੂਰੀ ਜਮਾ ਪੂਰੀ ਵਧੀਆ ਤਿਆਰੀ ਕਰੂਗੀ।
ਹਾਂ।
ਮਗਰ ਮੂਹਰੇ ਦਾ ਲੇਵਾ ਹੋ ਜਮਾ ਵੀਰੇ ਪੂਰਾ।
ਹਾਂ, ਤੇ ਕਿੰਨਾ ਦੁੱਧ ਪਾ ਦੂ ਕੁਲਦੀਪ?
ਦੁੱਧ ਬਾਈ ਬਾਹਲਾ ਨਹੀਂ, 13 ਕਿਲੋ ਜਮਾ, 13-14 ਕਿਲੋ ਖੁੱਲਾ ਪਾਊਗੀ, ਜੋ ਪਹਿਲਣ ਦਾ 11 ਕਿਲੋ ਜਮਾ ਚੋਇਆ ਪਿਆ ਅਗਲੇ ਦਾ।
ਠੀਕ ਹੈ ਬਾਈ।
ਤਸੱਲੀ ਵਾਲੇ ਬੰਦੇ ਤੋਂ ਆਈ ਹੈ ਜਮਾ।
ਠੀਕ ਹੈ ਬਾਈ ਜੀ, ਠੀਕ ਹੈ। ਲਓ ਵੀ ਸੱਜਣੋ, ਸੱਚੀ ਸੁੱਚੀ ਬੋਲੀ ਬੋਲਣ ਵਾਲਾ ਬੰਦਾ ਆ ਗਿਆ। ਕੁਲਦੀਪ।
ਹਾਂਜੀ।
ਜੇ ਹੁਣ ਨਾ ਆਪਾਂ ਪਹਿਲਾਂ ਤਾਂ ਐਡਰੈਸ ਬੋਲ ਦੇ ਤੇਰਾ, ਆਪਣਾ ਘਰ ਕਿੱਥੇ ਜੇ ਤੇ ਪਿੰਡ ਦੱਸ ਦੇ।
ਐਡਰੈਸ ਵੀਰੇ ਪਿੰਡ ਬਦਿਆਲਾ।
ਹਾਂਜੀ।
ਜ਼ਿਲ੍ਹਾ ਬਠਿੰਡਾ ਆ ਗਿਆ ਆਪਾਂ ਨੂੰ।
ਠੀਕ ਹੈ ਬਾਈ ਜੀ।
ਨੇੜੇ ਰਾਮਪੁਰਾ ਤੇ ਤਪਾ ਰਹਿ ਜਾਂਦਾ।
ਠੀਕ ਹੈ ਜੀ।
ਤੇ ਆਪਣਾ ਬਦਿਆਲੇ ਤੋਂ ਜਿਹੜੀ ਚੌ ਵਾਲਾ ਰੋਡ ਜਾਂਦਾ ਸੜਕ, ਉਹਦੇ ਉੱਤੇ ਸੂਏ ਕੋਲੇ ਘਰ ਆ ਵੀਰੇ, ਖੇਤਾਂ 'ਚ ਆਪਣਾ।
ਹਾਂਜੀ। ਠੀਕ ਹੈ ਬਾਈ, ਨੰਬਰ ਬੋਲ ਦੇ ਕੁਲਦੀਪ ਤੇਰਾ।
ਨੰਬਰ ਵੀਰੇ 88476।
ਹਾਂਜੀ।
62161 ਬਾਈ।
ਠੀਕ ਹੈ। ਜੇ ਕੁਲਦੀਪ ਹੁਣ ਆਪਾਂ AI ਦੀ ਗੱਲ ਕਰੀਏ, ਕੋਈ ਰਿਕਾਰਡ ਦੱਸਿਆ ਬਾਈ?
ਨਹੀਂ ਬਾਈ, ਆਪਾਂ ਨੂੰ ਉਹਦਾ ਨਹੀਂ ਦੱਸਿਆ, ਨਾ ਹੀ ਪਤਾ ਜੀ।
ਠੀਕ ਹੈ। ਲਓ ਵੀ ਸੱਜਣੋ, ਜੇ ਬਣਾਉਣੀ ਹੁੰਦੀ ਤਾਂ ਇਹਨੂੰ ਅਸੀਂ ਕਿਸੇ ਰਿਕਾਰਡ ਦੀ ਵੀ ਬਣਾ ਸਕਦੇ ਸੀ। ਬਾਈ ਕਹਿੰਦਾ ਵੀ ਆਪਾਂ ਨਾ ਰਿਕਾਰਡ ਪੁੱਛਿਆ ਤੇ ਨਾ ਹੀ ਅਗਲੇ ਨੇ ਦੱਸਿਆ ਵੀ। ਵੈਸੇ ਪਤਾ ਹੀ ਹੈ ਜੇ ਹਨਾ, ਚੰਗੇ ਘਰੋਂ ਆਈ ਲੱਗਦੀ ਹੈ, ਪਲੀ ਬੋਲੀ ਹੈ ਵੀ।
ਹਾਂ ਬਾਈ, ਨਸਲ ਨਸਲ ਜਾਤ ਜੂਤ ਬਹੁਤ ਆ ਜਮਾ, ਦੇਖ ਲੈ, ਪਤਲੀ ਪਤਲੀ ਚਮੜੀ ਆ ਜਮਾ।
ਹਾਂ, ਜਮਾ ਅਖਬਾਰ ਵਾਲਾ ਪਿੰਡਾ ਹੀ ਲੱਗਿਆ ਹਨਾ, ਬਹੁਤ ਜ਼ਿਆਦੇ ਪਤਲੇ ਪਿੰਡੇ ਚ ਆ ਗਈ ਤੇ ਊਂ ਵੀ ਸ਼ੌਕੀਨ ਹੈ। ਆਪਾਂ ਬਾਕੀ ਤੁਹਾਨੂੰ ਤੁਰਦੀ ਦੀ ਵੀਡੀਓ ਦਿਖਾ ਦਿੰਦੇ ਆ। ਤੋਰ ਦੇ ਕੁਲਦੀਪ। ਲਓ ਵੀ ਸੱਜਣੋ, ਤੁਰਦੀ ਨੂੰ ਚੈੱਕ ਕਰ ਲਿਓ, ਕਰਮ ਵਾਲੀ ਨੂੰ ਭਲਵਾਨਾਂ ਵਾਂਗੂ ਤੁਰਦੀ ਆ ਤੇ ਲਿਓਟੀ ਬਾ ਕਮਾਲ ਲੱਗੀ।
ਲਓ, ਕਰ ਲਓ ਚੈੱਕ ਕਰਮ ਵਾਲੀ ਨੂੰ। ਆਹ ਦੇਖ ਲਓ, ਚੰਗੀ ਐ। ਬਾਕੀ ਥਣ ਨਾ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ, ਗੈਪ ਤੇ ਲੱਗਿਆ, ਚਵਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਕਰਮ ਵਾਲੀ ਨੂੰ। ਕੁਲਦੀਪ।
ਹਾਂਜੀ।
ਨਗ ਤੇਰਾ ਚੰਗਾ ਹੈ।
ਹਾਂ ਵੀਰੇ।
ਕਰਮ ਵਾਲੀ ਸ਼ੌਕੀਨ ਵੀ ਬਹੁਤ ਹੈ।
ਹਾਂਜੀ।
ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦੇ?
ਰੇਟ ਵੀਰੇ 1.30 ਹੈ ਇਹਦਾ।
ਠੀਕ ਹੈ, ਕੋਈ ਹੋਰ ਮਾੜਾ ਮੋਟਾ ਰਿਆਇਤ ਕੱਢ ਦੇ।
ਹੋ ਜੂ ਬਾਈ, ਮਾਣ ਤਾਣ ਵਧੀਆ ਖੁੱਲ੍ਹਾ ਹੋ ਜੂ ਕੋਈ।
ਠੀਕ ਹੈ। ਲਓ ਵੀ ਸੱਜਣੋ, ਕੁਲਦੀਪ, ਇੱਕ ਵਾਰੀ ਨੰਬਰ ਹੋਰ ਬੋਲ।
ਨੰਬਰ ਵੀਰੇ 88476 62161।
ਹਾਂਜੀ। ਲਓ ਵੀ ਸੱਜਣੋ, ਥੱਲੇ ਬਾਈ ਦਾ ਨੰਬਰ ਚੱਲੀ ਜਾਂਦਾ ਕੁਲਦੀਪ ਦਾ, ਬਦਿਆਲੇ ਵਾਲੇ ਦਾ। ਘਾਟੀ ਮਾਰ ਲਿਓ, ਬੰਦਾ ਵੀ ਬਹੁਤ ਨਰਮ ਹੈ, ਸਿਰੇ ਜਾਣ ਵਾਲਾ ਬੰਦਾ ਨਹੀਂ ਤੇ ਵਪਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ। ਬੁੱਕਲ ਖੁੱਲ੍ਹੀ ਵਾਲਾ ਬੰਦਾ ਗਾ। ਕਹਿੰਦਾ ਬਾਈ ਆਪਾਂ ਮਾਣ ਤਾਣ ਹੋਰ ਵੀ ਕਰ ਦਿਆਂਗੇ, ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ, ਕਰਮ ਵਾਲੀ ਚੰਗੀ ਹੈ। ਬਾਕੀ।